ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਤੇ ਅੱਜ ਫਿਰ ਮੈਂ ਇੱਕ ਵਾਰ ਤੁਹਾਨੂੰ ਦੱਸ ਰਹੀ ਹਾਂ ਜੀ ਕਿ ਆਪਾਂ ਡਿਸਟ੍ਰਿਕਟ ਸੰਗਰੂਰ ਤੋਂ ਬਿਲੋਂਗ ਕਰਦੇ ਹਾਂ, ਠੀਕ ਹੈ ਜੀ। ਤੇ ਆਪਾਂ ਆਪਣੇ ਘਰ ਤੋਂ, ਆਪਣੇ ਪਿੰਡ ਤੋਂ ਕੰਮ ਜਿਹੜਾ ਕਰ ਰਹੇ ਹਾਂ। ਕਾਫੀ ਸਾਰੇ ਮੈਸੇਜ ਹੁੰਦੇ, ਜਿਹੜੀਆਂ ਨਵੀਆਂ ਭੈਣਾਂ ਜੁੜਦੀਆਂ ਨੇ, ਪਹਿਲਾਂ ਲੋਕੇਸ਼ਨ ਪੁੱਛਦੇ ਆ ਕਿ ਤੁਹਾਡੀ ਲੋਕੇਸ਼ਨ ਕੀ ਹੈ, ਠੀਕ ਹੈ ਜੀ। ਤੇ ਵੈਸੇ ਸਾਡੇ ਮੈਨੂੰ ਲੱਗਦਾ ਵੀਡੀਓ ਦੇ ਵਿੱਚ ਮੈਂ ਹਰੇਕ ਵੀਡੀਓ ਵਿੱਚ ਦੱਸਦੀ ਹਾਂ, ਬਟ ਕਈ ਵਾਰ ਧਿਆਨ ਚੋਂ ਨਿਕਲ ਜਾਂਦਾ, ਇਸ ਕਰਕੇ ਜਿਹੜਾ ਨਹੀਂ ਦੱਸਿਆ ਜਾਂਦਾ ਹੈਗਾ, ਠੀਕ ਹੈ ਜੀ। ਤੇ ਅੱਜ ਵਾਲੇ ਸੂਟ ਵੀ ਬਹੁਤ ਹੀ ਜ਼ਿਆਦਾ ਸੋਹਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਫਿਰ ਭੈਣਾਂ ਦੇ ਮੈਸੇਜ ਆਉਂਦੇ ਨੇ ਕਿ ਅਮਨ, ਸਾਡੇ ਕੋਲ ਵੀਡੀਓ ਨਹੀਂ ਪਹੁੰਚੀ। ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ, ਨਾ ਹੀ ਬੈਲ ਆਈਕਨ ਤੁਸੀਂ ਪ੍ਰੈਸ ਕਰਦੇ, ਇਸ ਕਰਕੇ ਤੁਹਾਡੇ ਕੋਲ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਨਹੀਂ ਜਾਂਦੀ ਹੈਗੀ। ਔਰ ਜਿੰਨੇ ਤੱਕ ਤੁਹਾਡੇ ਕੋਲ ਵੀਡੀਓ ਪਹੁੰਚਦੀ, ਓਨੇ ਟਾਈਮ ਤੱਕ ਜਿਹੜੇ ਸੂਟ ਨੇ ਉਹ ਸਾਰੇ ਤੁਹਾਡੇ ਹੱਥ ਚੋਂ ਨਿਕਲ ਚੁੱਕੇ ਹੁੰਦੇ ਨੇ। ਇਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸਾਈਡ ਤੇ ਸਬਸਕ੍ਰਾਈਬ ਲਿਖਿਆ ਹੋਇਆ, ਉਹਨੂੰ ਪ੍ਰੈਸ ਕਰੋ ਔਰ ਨਾਲ ਹੀ ਬੈਲ ਆਈਕਨ ਉਹਨੂੰ ਵੀ ਜ਼ਰੂਰ ਪ੍ਰੈਸ ਕਰੋ, ਠੀਕ ਹੈ ਜੀ। ਤੇ ਇਸ ਕਰਕੇ ਕਹਿ ਰਹੀ ਹਾਂ ਮੈਂ ਕਿਉਂਕਿ ਤੁਹਾਨੂੰ ਸਾਰੇ ਸੂਟਾਂ ਦੀ ਵੀਡੀਓ ਜਿਹੜੀ ਉਹ ਟਾਈਮ ਨਾਲ ਮਿਲ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੁਣ ਤੁਸੀਂ ਵੀਡੀਓ ਨੂੰ ਲਾਈਕ ਵੀ ਕਰ ਦਿਓ, ਕਿਉਂਕਿ ਸਾਡੇ ਸੂਟ ਹੀ ਇੰਨੇ ਜ਼ਿਆਦਾ ਸੋਹਣੇ ਨੇ ਤੇ ਤੁਹਾਨੂੰ ਵੀਡੀਓ ਲਾਈਕ ਕਰਨੀ ਹੀ ਪੈਣੀ ਹੈ। ਲਓ ਜੀ, ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਇਹ ਰਹੇਗਾ ਜੀ ਕ੍ਰਸ਼ ਕਾਟਨ ਦੇ ਉੱਪਰ, ਠੀਕ ਹੈ। ਕ੍ਰਸ਼ ਕਾਟਨ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ। ਤੁਸੀਂ ਦੇਖੋ, ਬਹੁਤ ਹੀ ਸੋਹਣਾ ਪ੍ਰਿੰਟ ਹੈ। ਤੇ ਇਸ ਦੇ ਨਾਲ ਰਹੇਗੀ ਜੀ ਪਲੇਨ ਸਲਵਾਰ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਕਲਰ ਕੰਟਰਾਸਟ ਹੈ, ਲਾਈਟ ਐਂਡ ਡਾਰਕ ਦਾ ਕਲਰ ਜਿਹੜਾ ਕੰਟਰਾਸਟ ਉਹ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਔਰ ਵਿਦਆਊਟ ਦੁਪੱਟਾ ਇਹ ਵਾਲਾ ਸੂਟ ਰਹੇਗਾ ਜੀ, ਠੀਕ ਹੈ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ। ਅਗਰ ਤੁਹਾਨੂੰ ਇਹ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਅੱਜ ਤੁਹਾਨੂੰ ਪ੍ਰਿੰਟ ਸੂਟ ਹੀ ਦਿਖਾਵਾਂਗੇ, ਕਿਉਂਕਿ ਭੈਣਾਂ ਦੀ ਡਿਮਾਂਡ ਜ਼ਿਆਦਾ ਹੁਣ ਪ੍ਰਿੰਟ ਸੂਟਾਂ ਨੂੰ ਲੈ ਕੇ ਚੱਲ ਰਹੀ ਹੈ, ਕਿਉਂਕਿ ਮੌਸਮ ਤੁਹਾਨੂੰ ਪਤਾ ਹੈ ਗਰਮੀ ਦਾ ਜੀ, ਤੇ ਹਰੇਕ ਨੂੰ ਹੀ ਨਵੇਂ ਮੌਸਮ ਦੇ ਵਿੱਚ ਨਵੇਂ ਸੂਟ ਜਿਹੜੇ ਨੇ ਚਾਹੀਦੇ ਹੁੰਦੇ ਨੇ, ਠੀਕ ਹੈ ਜੀ। ਟੀਸਟਾ ਦਾ ਬ੍ਰਾਂਡ ਰਹੇਗਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਠੀਕ ਹੈ। ਬਿਨਾਂ ਸਟੈਂਪ ਤੋਂ ਤੁਹਾਨੂੰ ਕੋਈ ਫੈਬਰਿਕ ਜਿਹੜਾ ਨਹੀਂ ਮਿਲੇਗਾ। ਤੇ ਇਸੇ ਹੀ ਕਾਟਨ ਦੇ ਵਿੱਚ, ਜਿਹਨੂੰ ਕ੍ਰਸ਼ ਕਾਟਨ ਆਪਾਂ ਕਹਿੰਦੇ ਆ। ਤੇ ਹੁਣ ਇੱਥੇ ਕਾਫੀ ਭੈਣਾਂ ਦੇ ਕਈ ਵਾਰ ਮੈਸੇਜ ਵੀ ਹੁੰਦੇ ਨੇ ਕਿ ਅਸੀਂ ਲਾਈਨਿੰਗ ਨਹੀਂ ਐਡ ਔਨ ਕਰਵਾਉਣੀ ਸੂਟ ਦੇ ਨੀਚੇ। ਮੈਂ ਹਮੇਸ਼ਾ ਹੀ ਦੱਸਦੀ ਹੁੰਨੀ ਆ ਕਿ ਅੱਜ ਕੱਲ ਫੈਬਰਿਕ ਪਹਿਲਾਂ ਵਰਗਾ ਨਹੀਂ ਆਉਂਦਾ ਕਿ ਹੈਵੀ weight ਵਾਲਾ ਹੋਵੇ। ਅੱਜ ਕੱਲ ਫੈਬਰਿਕ ਦਾ ਜਿਹੜਾ weight ਹੈ ਸਿਰਫ ਇੱਕ ਦੁਪੱਟੇ ਜਿੰਨਾ ਰਹਿ ਗਿਆ। ਹੁਣ ਤੁਸੀਂ ਇਹ ਫੈਬਰਿਕ ਚੈੱਕ ਕਰੋ, ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਹੈ, ਠੀਕ ਹੈ। ਔਰ ਇੱਕ ਗੱਲ ਹੋਰ ਹੈ ਕਿ ਇਹਦੇ ਵਿੱਚ ਤੁਹਾਨੂੰ ਜਿਹੜੇ ਆਪਾਂ ਕਹਿੰਦੇ ਸੂਟਾਂ ਨੂੰ ਵਲ ਪੈਂਦੇ, ਉਹ ਕੋਈ ਦਿੱਕਤ ਨਹੀਂ ਆਏਗੀ, ਠੀਕ ਹੈ ਜੀ, ਕਿਉਂਕਿ ਇਹ ਫੈਬਰਿਕ ਹੀ ਇਦਾਂ ਦਾ, ਨਾ ਇਹਨੂੰ ਜ਼ਿਆਦਾ ਪ੍ਰੈਸ ਦੀ ਲੋੜ ਪੈਂਦੀ ਹੈ, ਨਾ ਇਹਨੂੰ ਜ਼ਿਆਦਾ ਵਲ ਪੈਂਦੇ ਨੇ। ਔਰ ਪ੍ਰਿੰਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਇਸ ਦੇ ਨਾਲ ਤੁਸੀਂ ਬੇਸ ਕਲਰ ਦੀ ਸਲਵਾਰ ਰੱਖ ਸਕਦੇ ਹੋ, ਠੀਕ ਹੈ ਜੀ। ਕਰੀਮੀ ਆਫ ਵਾਈਟ ਵੀ ਰੱਖ ਸਕਦੇ ਹੋ, ਜਿਹੜੀ ਤੁਸੀਂ ਲਾਈਕ ਕਰੋਗੇ ਆਪਾਂ ਉਹ ਸਲਵਾਰ ਤੁਹਾਨੂੰ ਨਾਲ ਜਿਹੜੀ ਰੈਡੀ ਕਰਕੇ ਦਵਾਂਗੇ, ਠੀਕ ਹੈ ਜੀ। ਤੇ ਇਸ ਦਾ ਵੀ ਪ੍ਰਾਈਸ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਠੀਕ ਹੈ। ਤੇ ਜਿਹੜਾ ਜਿਹੜਾ ਪਸੰਦ ਹੈ, ਜਲਦੀ ਜਲਦੀ ਤੁਸੀਂ ਆਪਣੇ ਲਈ ਜਿਹੜਾ ਬੁੱਕ ਕਰ ਸਕਦੇ ਹੋ, ਠੀਕ ਹੈ ਜੀ। ਬਿਨਾਂ ਪੇਮੈਂਟ ਤੋਂ ਕਿਸੇ ਦਾ ਕੋਈ ਸੂਟ ਹੋਲਡ ਨਹੀਂ ਹੋਏਗਾ, ਠੀਕ ਹੈ। ਫਿਰ ਕਾਫੀ ਭੈਣਾਂ ਕਹਿ ਰਹੇ ਨੇ ਕਿ ਅਸੀਂ ਅਗਲੇ ਦਿਨ ਪੇਮੈਂਟ ਕਰਾਂਗੇ, ਬਟ ਅਗਲੇ ਦਿਨ ਉਹਨਾਂ ਦਾ ਸ਼ਾਇਦ ਮਾਈਂਡ ਜਿਹੜਾ ਚੇਂਜ ਹੋ ਜਾਂਦਾ, ਇਸ ਕਰਕੇ ਪੇਮੈਂਟ ਨਹੀਂ ਕਰਦੇ। ਫਿਰ ਸਾਡੇ ਸੂਟ ਜਿਹੜੇ ਨੇ ਉਹ ਇੱਦਾਂ ਸਟਕ ਹੋ ਜਾਂਦੇ ਨੇ, ਠੀਕ ਹੈ ਜੀ। ਵੈਸੇ ਸਾਡੇ ਜਿੰਨੀ ਵੀ ਪ੍ਰਿੰਟਿੰਗ ਹੈ ਉਹ ਰੁਕਣ ਵਾਲੀ ਨਹੀਂ ਹੁੰਦੀ, ਕਿਉਂਕਿ ਸਾਡੀ ਸਾਰੀ ਪ੍ਰਿੰਟਿੰਗ ਹੀ ਸੋਹਣੀ ਹੁੰਦੀ ਹੈ, ਠੀਕ ਹੈ ਜੀ।
ਲਓ ਜੀ, ਅਗਲਾ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਸ਼ਿਮਰ ਦੇ ਉੱਪਰ ਹੈ ਜੀ। ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਹੈ ਜੀ, ਬੜਾ ਹੀ ਸੋਹਣਾ, ਨਾ ਜ਼ਿਆਦਾ ਵੱਡਾ ਹੈ ਨਾ ਹੀ ਜ਼ਿਆਦਾ ਛੋਟਾ, ਬੜਾ ਸੋਹਣਾ ਮੀਡੀਅਮ ਜਿਹੇ ਫਲਾਵਰ ਬਣੇ ਹੋਏ ਨੇ। ਕਲਰ ਬਹੁਤ ਹੀ ਪਿਆਰਾ ਹੈ ਜੀ, ਠੀਕ ਹੈ। ਇਸ ਦੇ ਨਾਲ ਵੀ ਰਹੇਗੀ ਪਲੇਨ ਸਲਵਾਰ। ਪ੍ਰਿੰਟ ਬਹੁਤ ਪਿਆਰਾ ਜੀ। ਇਸ ਦੇ ਨਾਲ ਪਲੇਨ ਸਲਵਾਰ ਰਹੇਗੀ ਜੀ। ਤੁਸੀਂ ਇਸ ਨਾਲ ਟਰਾਊਜ਼ਰ ਬਣਾਓ, ਸਲਵਾਰ ਬਣਾਓ, ਜੋ ਤੁਸੀਂ ਲਾਈਕ ਕਰਦੇ ਤੁਸੀਂ ਬਣਾ ਸਕਦੇ ਹੋ ਜੀ। ਇਹ ਵੀ ਵਿਦਆਊਟ ਦੁਪੱਟਾ ਰਹੇਗਾ। ਇਸ ਦਾ ਪ੍ਰਾਈਸ ਵੀ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ। ਅਗਰ ਤੁਸੀਂ ਲਾਈਨਿੰਗ ਐਡ ਕਰਵਾਉਣੀ, ਤੁਸੀਂ ਬਿਲਕੁਲ ਲਾਈਟ weight ਜਿਹੜੀ ਲਾਈਨਿੰਗ ਇਹਦੇ ਨੀਚੇ ਐਡ ਕਰਵਾ ਸਕਦੇ ਹੋ, ਠੀਕ ਹੈ ਜੀ। ਕਿਉਂਕਿ ਲਾਈਨਿੰਗ ਦੇ ਨਾਲ ਮੈਂ ਹਮੇਸ਼ਾ ਹੀ ਕਹਿੰਦੀ ਕਿ ਜਿਹੜੀ ਆਪਣੇ ਫੈਬਰਿਕ ਦੀ ਗ੍ਰੇਸ ਵੀ ਬਣ ਜਾਂਦੀ, ਤੁਹਾਡੀ ਫਿਟਿੰਗ ਵੀ ਅੱਛੀ ਆਉਂਦੀ ਹੈ ਔਰ ਸੂਟ ਦੀ ਜਿਹੜੀ ਲਾਈਫ ਹੈ ਉਹ ਲੌਂਗ ਹੋ ਜਾਂਦੀ ਹੈ, ਠੀਕ ਹੈ ਜੀ। ਤੇ ਇਹ ਰਹੇਗਾ ਜੀ SK brand ਦਾ, ਠੀਕ ਹੈ। ਲਓ ਜੀ, ਤੇ ਲਓ ਜੀ, ਅਗਲਾ ਸੂਟ ਬੜਾ ਹੀ ਪਿਆਰਾ, ਕਿਉਂਕਿ ਆਪਾਂ ਸਾਰੀਆਂ ਭੈਣਾਂ ਨੂੰ ਧਿਆਨ ਦੇ ਵਿੱਚ ਰੱਖ ਲੈਂਦੇ ਆ, ਬਟ ਕਿਤੇ ਨਾ ਕਿਤੇ ਆਪਾਂ ਮੰਮੀਆਂ, ਦਾਦੀਆਂ, ਮਾਸੀਆਂ ਨੂੰ ਧਿਆਨ ਦੇ ਵਿੱਚੋਂ ਕੱਢ ਦਿੰਦੇ ਆ ਨਾ, ਪਰ ਇਹ ਸਾਡੇ ਵਾਸਤੇ ਗਲਤ ਗੱਲ ਹੈ। ਤੇ ਲਓ ਜੀ, ਅੱਜ ਇਹਦੇ ਵਿੱਚ ਜਿਹੜੇ ਸੂਟ ਕੁਝ ਰਹਿਣਗੇ ਉਹ ਸਾਰੇ ਤੁਸੀਂ ਆਪਣੀ ਮੰਮੀ ਵਾਸਤੇ, ਮਾਸੀ ਵਾਸਤੇ, ਚਾਚੀ ਵਾਸਤੇ ਵੀ ਤੁਸੀਂ ਬਣਵਾ ਸਕਦੇ ਹੋ ਜੀ। ਇਹ ਪ੍ਰਿੰਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ, ਬੜਾ ਹੀ ਸੋਹਣਾ ਛੋਟਾ ਛੋਟਾ ਜਿਹਾ ਪ੍ਰਿੰਟ ਹੈ ਔਰ ਤੁਸੀਂ ਆਪਣੀ ਮੰਮੀ ਵਾਸਤੇ, ਆਪਣੀ ਮਾਸੀ ਵਾਸਤੇ, ਚਾਚੀ ਵਾਸਤੇ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਵਧੀਆ ਕਾਟਨ ਹੈ ਔਰ ਵਿਦਆਊਟ ਲਾਈਨਿੰਗ ਇਹ ਵਾਲਾ ਸੂਟ ਜਿਹੜਾ ਬਣੇਗਾ ਔਰ ਗਰਮੀ ਦੇ ਵਿੱਚ ਤੁਸੀਂ ਆਰਾਮ ਨਾਲ ਇਸ ਨੂੰ ਵੇਅਰ ਕਰ ਸਕਦੇ ਹੋ। ਕੁੱਟ-ਕੁੱਟ ਕੇ ਹੰਡਾਉਣ ਵਾਲਾ ਕੱਪੜਾ ਹੈ ਜੀ ਇਹ, ਘਰੇ ਵਾਸ਼ ਕਰੋ ਜਿਵੇਂ ਮਰਜ਼ੀ ਇਸ ਨੂੰ, ਠੀਕ ਹੈ। ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਜੀ, ਠੀਕ ਹੈ ਜੀ। ਇਸ ਦਾ ਪ੍ਰਾਈਸ ਵੀ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ। ਅਗਰ ਤੁਹਾਨੂੰ ਇਹ ਪਸੰਦ ਹੈ, ਤੁਸੀਂ ਬਾਹਰ ਬੈਠੀਆਂ ਭੈਣਾਂ ਨੂੰ ਬਸ ਇੱਥੋਂ ਚਿੰਤਾ ਹੁੰਦੀ ਕਿ ਸਾਡੀਆਂ ਮੰਮੀਆਂ ਨੂੰ ਟਾਈਮ ਨਾਲ ਸੂਟ ਮਿਲ ਜਾਣ, ਤਾਂ ਉੱਥੇ ਬੈਠੀਆਂ ਉਹ ਆਰਡਰ ਕਰ ਦਿੰਦੇ ਨੇ ਮੰਮਾ ਵਾਸਤੇ, ਠੀਕ ਹੈ। ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਜੀ, ਠੀਕ ਹੈ ਜੀ। ਲਓ ਜੀ, ਅਗਲਾ ਪ੍ਰਿੰਟ ਇਹ ਵੀ ਬਹੁਤ ਹੀ ਪਿਆਰਾ ਔਰ ਇਹਨਾਂ ਦੀ ਖਾਸ ਗੱਲ ਇਹ ਹੈ ਕਿ ਇਹ ਵਿਦਆਊਟ ਲਾਈਨਿੰਗ ਬਣਨਗੇ, ਠੀਕ ਹੈ ਭੈਣੋ। ਤੁਹਾਨੂੰ ਕੋਈ ਵੀ ਸਟਿਚਿੰਗ ਦੇ ਚਾਰਜੇਸ ਨਹੀਂ ਐਕਸਟਰਾ ਪੇ ਕਰਨੇ ਪੈਣਗੇ ਕਿਉਂਕਿ ਵਿਦਆਊਟ ਲਾਈਨਿੰਗ ਇਹ ਬਣਨਗੇ, ਠੀਕ ਹੈ। ਔਰ ਮੈਂ ਦੱਸਣਾ ਭੁੱਲ ਗਈ ਕਿ ਇਹ ਰੀਵਾ ਬ੍ਰਾਂਡ ਦਾ ਫੈਬਰਿਕ ਹੈ, ਠੀਕ ਹੈ। ਕੋਈ ਇਦਾਂ ਨਹੀਂ ਹੈਗਾ ਕਿ ਲੋਕਲ ਹੈ ਕੋਈ ਜਾਂ ਵੀ ਉੱਦਾਂ ਹੀ ਤੁਹਾਨੂੰ ਸਿੰਪਲ ਦੇਤਾ, ਬਿਨਾਂ ਬ੍ਰਾਂਡ ਤੋਂ ਦੇਤਾ। ਰੀਵਾ ਬ੍ਰਾਂਡ ਦਾ ਫੈਬਰਿਕ ਹੈ। ਲਓ ਜੀ, ਅੱਛੀ ਕੁਆਲਿਟੀ ਦੀ ਕਾਟਨ ਹੈ। ਇਸ ਦੇ ਨੀਚੇ ਵੀ ਲਾਈਨਿੰਗ ਜਿਹੜੀ ਨਹੀਂ ਲੱਗੇਗੀ, ਬਹੁਤ ਹੀ ਜ਼ਿਆਦਾ ਸੌਫਟ ਕਾਟਨ ਹੈ ਜੀ। ਟਰਾਊਜ਼ਰ ਨਾਲ ਬਣਾਉਣਾ ਟਰਾਊਜ਼ਰ ਨਾਲ ਬਣਾਓ, ਸਲਵਾਰ ਨਾਲ ਬਣਾਉਣਾ ਸਲਵਾਰ ਨਾਲ ਬਣਾਓ, ਜਿਵੇਂ ਤੁਸੀਂ ਲਾਈਕ ਕਰਦੇ ਤੁਸੀਂ ਉਸ ਤਰ੍ਹਾਂ ਬਣਾ ਸਕਦੇ ਹੋ ਜੀ। ਲਓ ਜੀ, ਅਗਲਾ ਪ੍ਰਿੰਟ। ਤੇ ਇਸ ਦੇ ਵਿੱਚ ਮੈਂ ਤੁਹਾਨੂੰ ਇੱਕ ਪਹਿਲਾ ਕਲਰ ਦਿਖਾਇਆ, ਉਹ ਹੈਗਾ ਸੀ ਗ੍ਰੇ ਕਲਰ ਔਰ ਇਹ ਬੜਾ ਹੀ ਪਿਆਰਾ ਜਿਹਾ ਲਾਈਟ ਪਿਸਤਾ ਜਿਹਾ ਕਲਰ ਹੈ। ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ। ਜਿੱਦਾਂ ਅੱਗੇ ਗਰਮੀ ਵੱਧ ਰਹੀ ਉਹਦੇ ਅਕੋਰਡਿੰਗ ਆਪਾਂ ਪ੍ਰਿੰਟਿੰਗ ਲੈ ਕੇ ਆਏ ਆ ਔਰ ਵਿਦਆਊਟ ਲਾਈਨਿੰਗ ਬਣੇਗਾ, ਠੀਕ ਹੈ ਜੀ। ਬਹੁਤ ਅੱਛੀ ਕੁਆਲਿਟੀ ਦੀ ਕਾਟਨ ਹੈ ਜੀ, ਕੋਈ ਇਦਾਂ ਨਹੀਂ ਕਿ ਹਲਕੀ ਫੁਲਕੀ ਕਾਟਨ ਹੈ ਔਰ ਲਾਈਟ weight ਹੈ ਔਰ ਬਿਨਾਂ ਲਾਈਨਿੰਗ ਤੋਂ ਬਣੇਗਾ, ਠੀਕ ਹੈ ਜੀ। ਇਹ ਵੀ ਵਿਦਆਊਟ ਦੁਪੱਟਾ ਰਹੇਗਾ। ਅਗਰ ਤੁਸੀਂ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਤੁਸੀਂ ਕਰਵਾ ਸਕਦੇ ਹੋ ਔਰ ਟੀਸਟਾ ਦਾ ਬ੍ਰਾਂਡ ਰਹੇਗਾ ਜੀ, ਠੀਕ ਹੈ।
ਪ੍ਰਿੰਟ ਇੱਕ ਵਾਰੀ ਚੈੱਕ ਕਰ ਲਓ, ਬਹੁਤ ਪਿਆਰਾ ਪ੍ਰਿੰਟ ਹੈ ਜੀ, ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ। ਲਓ ਜੀ, ਇਹ ਵੀ ਕਲਰ ਤੁਸੀਂ ਚੈੱਕ ਕਰੋ, ਇਹ ਵੀ ਲਾਈਟ ਪਿਸਤਾ ਕਲਰ ਹੈ ਜੀ। ਇਸ ਤਰ੍ਹਾਂ ਚੈੱਕ ਕਰੋ, ਇਸ ਤਰ੍ਹਾਂ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ। ਔਰ ਲਾਈਟ ਪਿਸਤਾ ਸ਼ੇਡ ਅਗਰ ਮੈਂ ਕਹਾਂ ਤਾਂ ਲਾਈਟ ਪਿਸਤਾ ਸ਼ੇਡ ਹੈ ਜਿਹੜੀ, ਇਹਦਾ ਬੇਸ ਕਲਰ ਰਹੇਗਾ, ਠੀਕ ਹੈ ਜੀ। ਦੁਪੱਟਾ ਸਿੰਗਲ ਕਲਰ ਦਾ ਕਰਵਾ ਸਕਦੇ ਹੋ, ਵਿਦਆਊਟ ਦੁਪੱਟਾ ਵੀ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ, ਬਹੁਤ ਹੀ ਪਿਆਰਾ ਲੱਗ ਰਿਹਾ ਔਰ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਜੀ। ਸਾਰੇ ਹੀ ਅੱਛੀ ਕੁਆਲਿਟੀ ਦੇ ਸੂਟ ਨੇ ਜੀ, ਕੋਈ ਵੀ ਬਿਨਾਂ ਤੁਹਾਨੂੰ ਬ੍ਰਾਂਡ ਤੋਂ ਸੂਟ ਜਿਹੜਾ ਨਹੀਂ ਮਿਲੇਗਾ। ਲਓ ਜੀ, ਅਗਲਾ ਸੂਟ ਹੈਗਾ ਜਾਰਜਟ ਦਾ, ਜਿਹੜੀਆਂ ਭੈਣਾਂ ਜਾਰਜਟ ਲਾਈਕ ਕਰਦੀਆਂ ਨੇ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਫਲਾਰ, ਇਹਦੇ ਵਿੱਚ ਪਿਆਰੇ ਜਿਹੇ ਫਲਾਰ ਬਣੇ ਹੋਏ ਨੇ, ਬਹੁਤ ਸੋਹਣਾ ਵੱਡਾ ਵੱਡਾ ਪ੍ਰਿੰਟ ਹੈ। ਕੁਝ ਭੈਣਾਂ ਨੂੰ ਵੱਡੇ ਪ੍ਰਿੰਟ ਪਸੰਦ ਹੁੰਦੇ ਨੇ ਇਸ ਤਰ੍ਹਾਂ, ਠੀਕ ਹੈ ਜੀ। ਬਹੁਤ ਪਿਆਰਾ ਬੇਸ ਕਲਰ ਹੈ ਜੀ। ਦੁਪੱਟਾ ਟਾਈ ਐਂਡ ਡਾਈ ਕਰਵਾ ਸਕਦੇ ਹੋ, ਸਿੰਗਲ ਕਲਰ ਦਾ ਕਰਵਾ ਸਕਦੇ ਹੋ, ਜੋ ਤੁਸੀਂ ਲਾਈਕ ਕਰਦੇ ਤੁਸੀਂ ਉਸ ਤਰ੍ਹਾਂ ਦਾ ਦੁਪੱਟਾ ਜਿਹੜਾ ਰੈਡੀ ਕਰਵਾ ਸਕਦੇ ਹੋ ਜੀ, ਠੀਕ ਹੈ। ਬਹੁਤ ਹੀ ਪਿਆਰਾ, ਮੈਂ ਕਹਿ ਰਹੀ ਹਾਂ ਕਿ ਜਾਰਜਟ ਦੇ ਉੱਪਰ ਇਹ ਬਣਿਆ ਹੋਇਆ ਪੀਸ, ਠੀਕ ਹੈ। ਲਓ ਜੀ, ਇਹ ਵੀ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਇਸ ਨਾਲ ਤੁਸੀਂ ਇਹ ਵਾਲੇ ਕਲਰ ਦੀ ਬਾਟਮ ਲਗਾ ਸਕਦੇ ਹੋ, ਇਹ ਵਾਲੇ ਕਲਰ ਦੀ ਬਾਟਮ ਲਗਵਾ ਸਕਦੇ ਹੋ, ਬਟ ਇਹ ਦੋਨੇ ਕਲਰਾਂ ਦੀ ਹੀ ਬਾਟਮ ਜ਼ਿਆਦਾ ਅੱਛੀ ਲੱਗੇਗੀ, ਹੋਰ ਬੇਸ ਕਲਰ ਦੀ ਬਾਟਮ ਜ਼ਿਆਦਾ ਅੱਛੀ ਨਹੀਂ ਲੱਗਣੀ। ਇਹ ਦੋਨੋਂ ਕਲਰ ਦੀ ਹੀ ਬਾਟਮ ਆਪਾਂ ਨੇ ਲਗਾ ਕੇ ਭੇਜੀ ਹੈ। ਆਪਾਂ ਤੁਹਾਨੂੰ ਇੱਕ ਬਾਟਮ ਮੈਂ ਤੁਹਾਨੂੰ ਨਾਲ ਲਗਾ ਕੇ ਦਿਖਾ ਦਿੰਨੀ ਆ। ਲਓ ਜੀ, ਇਸ ਦੇ ਨਾਲ ਤੁਸੀਂ ਇਸ ਤਰ੍ਹਾਂ ਦੀ ਬਾਟਮ ਲਗਾ ਸਕਦੇ ਹੋ, ਠੀਕ ਹੈ। ਜਿਵੇਂ ਇਹ ਵਾਲੇ ਫਲਾਰ ਬਣੇ ਹੋਏ ਨੇ, ਇਹਨਾਂ ਨਾਲ ਮੈਚ ਕੀਤੀ ਹੋਈ ਆਪਾਂ ਨੇ। ਅਗਰ ਤੁਸੀਂ ਇਹ ਵਾਲੇ ਨਾਲ ਲਗਾਉਣਾ ਚਾਹੁੰਦੇ, ਤੁਸੀਂ ਇਸ ਵਾਲੇ ਨਾਲ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ। ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ, ਲਾਈਨਿੰਗ ਔਰਗੈਂਜ਼ਾ ਦੇ ਵਿੱਚ ਬਣਿਆ ਹੋਇਆ, ਸੌਰੀ ਟੈਬੀ ਲਾਈਨਿੰਗ ਦੇ ਵਿੱਚ ਇਹ ਵਾਲਾ ਫੈਬਰਿਕ ਰਹੇਗਾ। ਤੁਸੀਂ ਦੇਖੋ, ਬਹੁਤ ਹੀ ਲਾਈਟ ਵੇਟ ਹੈ। ਕਾਟਨ ਦੀ ਲਾਈਨਿੰਗ ਲਗਵਾ ਸਕਦੇ ਹੋ ਤੁਸੀਂ ਇਸ ਦੇ ਨੀਚੇ, ਕਿਉਂਕਿ ਤੁਹਾਡੇ ਸੂਟ ਜਿਹੜੀ ਗ੍ਰੇਸ ਜ਼ਿਆਦਾ ਆਏਗੀ ਬਣ ਕੇ ਲਾਈਨਿੰਗ ਲਾਉਣ ਦੇ ਨਾਲ, ਠੀਕ ਹੈ ਜੀ। ਪ੍ਰਿੰਟ ਬਹੁਤ ਹੀ ਪਿਆਰਾ। ਜਿਹੜਾ ਜਿਹੜਾ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਇਹ ਰਹੇਗਾ ਪਿਓਰ ਔਰਗੈਂਜ਼ਾ ਦਾ ਸੂਟ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਇਹ ਆਲ ਓਵਰ ਪ੍ਰਿੰਟ ਰਹੇਗਾ, ਕਿਉਂਕਿ ਕੁਝ ਚੀਜ਼ਾਂ ਹੁੰਦੀਆਂ ਨੇ ਉਹ ਮੈਚਿੰਗ ਸੋਹਣੀਆਂ ਲੱਗਦੀਆਂ, ਕੁਝ ਚੀਜ਼ਾਂ ਆਲ ਓਵਰ ਦੇ ਵਿੱਚ ਸੋਹਣੀਆਂ ਲੱਗਦੀਆਂ ਨੇ, ਠੀਕ ਹੈ। ਇਹ ਆਲ ਓਵਰ ਦੇ ਵਿੱਚ ਬਹੁਤ ਹੀ ਪਿਆਰਾ ਬਣੇਗਾ, ਠੀਕ ਹੈ। ਇਸ ਨੂੰ ਤੁਸੀਂ ਏ ਲਾਈਨ ਦੇ ਵਿੱਚ ਬਣਾ ਸਕਦੇ ਹੋ, ਛੋਟੇ ਚਾਕ ਵਾਲਾ ਬਣਾ ਸਕਦੇ ਹੋ, ਫਰਸ਼ੀ ਸਲਵਾਰ ਦੇ ਨਾਲ ਬਣਾ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਬਿਲਕੁਲ ਸੌਫਟ ਔਰਗੈਂਜ਼ਾ ਜੀ, ਲਾਈਟ ਵੇਟ ਹੈ, ਠੀਕ ਹੈ। ਕਿਸੇ ਤਰ੍ਹਾਂ ਦੀ ਕੋਈ ਇਰੀਟੇਸ਼ਨ ਨਹੀਂ ਇਹਦੇ ਵਿੱਚ, ਠੀਕ ਹੈ। ਤੁਸੀਂ ਦੋਨੋਂ ਮੌਸਮ ਦੇ ਵਿੱਚ ਜਿਹੜਾ ਆਰਾਮ ਨਾਲ ਪਾ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਬਣਿਆ ਹੋਇਆ।
ਲਓ ਜੀ, ਅਗਲਾ ਪ੍ਰਿੰਟ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਬਹੁਤ ਹੀ ਪਿਆਰਾ ਲੱਗ ਰਿਹਾ। ਕ੍ਰਸ਼ ਕਾਟਨ ਦੇ ਵਿੱਚ ਰਹੇਗਾ। ਤੁਸੀਂ ਇਸ ਦੇ ਨਾਲ ਗ੍ਰੇ ਕਲਰ ਦੀ ਬਾਟਮ ਵੀ ਲਗਵਾ ਸਕਦੇ ਹੋ ਔਰ ਤੁਸੀਂ ਬੇਸ ਕਲਰ ਦੀ ਬਾਟਮ ਵੀ ਲਗਵਾ ਸਕਦੇ ਹੋ। ਬੇਸ ਕਲਰ ਦੀ ਬਾਟਮ ਜ਼ਿਆਦਾ ਅੱਛੀ ਲੱਗੇਗੀ, ਉਹਦੇ ਨਾਲ ਸੂਟ ਜਿਹੜੀ ਗ੍ਰੇਸ ਹੈ ਜ਼ਿਆਦਾ ਬਣੇਗੀ, ਠੀਕ ਹੈ ਜੀ। ਸਕਰੀਨ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਵਿਦ ਬਾਟਮ ਹੋ ਰਿਹਾ, ਠੀਕ ਹੈ ਜੀ, without dupatta, with bottom. Okay, printing ਬਹੁਤ ਹੀ ਜ਼ਿਆਦਾ ਸੋਹਣੀ ਹੈ ਜੀ, ਬਹੁਤ ਹੀ ਪਿਆਰੀ ਲੱਗ ਰਹੀ ਹੈ। ਲਓ ਜੀ, ਅਗਲਾ ਕਲਰ ਰਹੇਗਾ ਸ਼ਿਮਰ ਦੇ ਉੱਪਰ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ ਜੀ ਇਸ ਦੀ ਵੀ, ਠੀਕ ਹੈ। ਇਸ ਦੇ ਨਾਲ ਵੀ ਤੁਸੀਂ ਬੇਸ ਕਲਰ ਦੀ ਬਾਟਮ ਲਗਵਾ ਸਕਦੇ ਹੋ, ਜਿਵੇਂ ਜਿਹ 'ਚ ਥੋੜਾ ਡਾਰਕ ਜਿਹਾ ਸ਼ੇਡ ਹੈ, ਇਹਦੇ ਨਾਲ ਦੀ ਵੀ ਬਾਟਮ ਲਗਵਾ ਸਕਦੇ ਹੋ। ਬਹੁਤ ਪਿਆਰੀ ਇਹਨਾਂ ਬਾਟਮ ਲੱਗੇਗੀ। ਬਾਕੀ ਅਸੀਂ ਤੁਹਾਨੂੰ ਮੈਚਿੰਗ ਕਰਕੇ ਭੇਜ ਦਾਂਗੇ, ਤੁਸੀਂ ਸਾਨੂੰ ਦੱਸ ਦਿਓ ਕਿ ਤੁਸੀਂ ਇਸ ਕਲਰ ਦੀ ਲਾਈਕ ਕਰਦੇ ਹੋ, ਸਾਨੂੰ ਸੇਮ ਇਹਦੇ ਨਾਲ ਮੈਚਿੰਗ ਕਰਕੇ ਜਿਹੜੀ ਬਾਟਮ ਹੈ ਉਹ ਲਗਾ ਕੇ ਦਵਾਂਗੇ, ਠੀਕ ਹੈ ਜੀ। ਸ਼ਿਮਰ ਦੇ ਵਿੱਚ ਫੈਬਰਿਕ ਰਹੇਗਾ, ਬਹੁਤ ਹੀ ਜ਼ਿਆਦਾ ਸੌਫਟ ਹੈ, ਲਾਈਟ weight ਹੈ, ਠੀਕ ਹੈ। ਲਾਈਨਿੰਗ ਇਹਦੇ ਨੀਚੇ ਲੱਗੇਗੀ, ਠੀਕ ਹੈ ਭੈਣੋ। ਔਰ ਤੁਹਾਡੇ ਸੂਟ ਬਣਨੇ ਵੀ ਬਹੁਤ ਸੋਹਣੇ ਨੇ, ਕਿਉਂਕਿ ਅੱਛੀ ਕੁਆਲਿਟੀ ਦੇ ਵਿੱਚ ਜਿੰਨੇ ਵੀ ਸੂਟ ਨੇ ਸਾਰਿਆਂ ਦੀ ਡਿਜ਼ਾਈਨਿੰਗ ਸੋਹਣੀ ਤੁਸੀਂ ਕਰਵਾਓ, ਬਹੁਤ ਪਿਆਰੇ ਲੱਗਦੇ ਨੇ। ਔਰ ਟੀਸਟਾ ਦਾ ਬ੍ਰਾਂਡ ਰਹੇਗਾ ਜੀ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਅਵੇਲੇਬਲ ਨੇ, ਪਹਿਲਾ ਹੈਗਾ ਇਹ ਵਾਲਾ, ਠੀਕ ਹੈ ਜੀ, ਔਰ ਸੈਕਿੰਡ ਹੈਗਾ ਜੀ ਇਹ ਵਾਲਾ। ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਚੈੱਕ ਕਰੋ। ਇਸ ਦੇ ਨਾਲ ਪਲੇਨ ਸਲਵਾਰ ਰਹੇਗੀ, ਠੀਕ ਹੈ ਜੀ। ਉਸ ਦੇ ਨਾਲ ਵੀ ਪਲੇਨ ਲੱਗੇਗੀ, ਇਸ ਦੇ ਨਾਲ ਵੀ ਪਲੇਨ ਸਲਵਾਰ ਹੈ। ਲਓ ਜੀ, ਇਹਦੇ ਵਿੱਚ ਇੱਕ ਕਲਰ ਹੋਰ ਰਹੇਗਾ, ਇਹ ਵੀ ਕਲਰ ਬਹੁਤ ਹੀ ਪਿਆਰਾ ਜੀ। ਇਸ ਦੇ ਨਾਲ ਤੁਸੀਂ ਬੇਸ ਕਲਰ ਦੀ ਸਲਵਾਰ ਨਹੀਂ ਲਗਾਓਗੇ ਤਾਂ ਇਹ ਵਾਲੇ ਕਲਰ ਦੀ, ਸਕਿਨ ਕਲਰ ਦੀ ਸਲਵਾਰ ਐਡ ਕਰਾਇਓ, ਕਿਉਂਕਿ ਬੇਸ ਕਲਰ ਦੇ ਨਾਲ ਇੰਨੀ ਗ੍ਰੇਸ ਨਹੀਂ ਆਉਣੀ, ਸਕਿਨ ਕਲਰ ਦੇ ਸਲਵਾਰ ਦੇ ਨਾਲ ਜ਼ਿਆਦਾ ਗ੍ਰੇਸ ਆਏਗੀ, ਠੀਕ ਹੈ। ਔਰ ਬਹੁਤ ਹੀ ਜ਼ਿਆਦਾ ਸੋਹਣਾ ਲੱਗੇਗਾ ਇਹ ਤੁਹਾਡਾ ਸੂਟ। ਇਹ ਵੀ ਸ਼ਿਮਰ ਦੇ ਉੱਪਰ ਹੈ ਜੀ, ਟੀਸਟਾ ਦਾ ਬ੍ਰਾਂਡ ਰਹੇਗਾ। ਔਰ ਇਹਦੇ ਵਿੱਚ ਇਹ ਵਾਲਾ ਕਲਰ ਹੈ ਜੀ, ਬਹੁਤ ਹੀ ਪਿਆਰੇ ਕਲਰ ਨੇ, ਸਾਰੇ ਕਲਰ ਇੱਕ ਤੋਂ ਇੱਕ ਨੇ, ਕੋਈ ਵੀ ਕਲਰ ਛੱਡਣ ਵਾਲਾ ਨਹੀਂ ਹੈਗਾ। ਇਸ ਤਰ੍ਹਾਂ ਇਹ ਬਾਟਮ ਰਹੇਗੀ ਜੀ ਨਾਲ, ਬਿਲਕੁਲ ਸੌਫਟ ਫੈਬਰਿਕ ਹੈ ਜੀ, ਠੀਕ ਹੈ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ, ਠੀਕ ਹੈ, ਸਟਿਚ ਕਰਵਾ ਸਕਦੇ ਹੋ। ਅਗਰ ਤੁਸੀਂ ਲੋਕਲ ਕਿਸੇ ਨੂੰ ਸੈਂਡ ਕਰਨਾ ਚਾਹੁੰਦੇ ਹੋ, ਤੁਸੀਂ ਲੋਕਲ ਜਿਹੜਾ ਭੇਜ ਸਕਦੇ ਹੋ, ਠੀਕ ਹੈ ਜੀ। ਲਓ ਜੀ, ਸ਼ਿਮਰ ਦੇ ਵਿੱਚ ਇੱਕ ਪ੍ਰਿੰਟ ਰਹੇਗਾ ਜੀ ਇਹ ਵਾਲਾ। ਇਹ ਤਾਂ ਬਹੁਤ ਹੀ ਪਿਆਰਾ ਪ੍ਰਿੰਟ ਹੈ, ਇਹਦੇ ਵਿੱਚ ਫਿਟਿੰਗ ਵੀ ਬਹੁਤ ਅੱਛੀ ਬਣੇਗੀ, ਬਹੁਤ ਸਟ੍ਰੈਚੇਬਲ ਜਿਹਾ ਫੈਬਰਿਕ, ਅਗਰ ਮੈਂ ਕਹਾਂ ਬਾਡੀ ਦੇ ਅਕੋਰਡਿੰਗ ਹੀ ਸ਼ੇਪ ਲੈ ਲੈਂਦਾ ਹੈ, ਠੀਕ ਹੈ। ਅਗਰ ਤੁਸੀਂ ਇਸ ਨੂੰ ਆਲ ਓਵਰ ਬਣਾਉਂਦੇ ਤਾਂ ਉਹ ਵੀ ਸੋਹਣਾ ਲੱਗੇਗਾ। ਅਗਰ ਇਸ ਨਾਲ ਤੁਸੀਂ ਮੈਚਿੰਗ ਕਰਨਾ ਚਾਹੁੰਦੇ, ਤੁਸੀਂ ਮਹਿਰੂਨ ਕਲਰ ਦੀ ਮੈਚਿੰਗ ਜਿਹੜੀ ਕਰਵਾ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਮਹਿਰੂਨ ਕਲਰ ਦੀ ਮੈਚਿੰਗ ਹੀ ਜ਼ਿਆਦਾ ਸੋਹਣੀ ਲੱਗੇਗੀ। ਇਹ ਵੀ ਸ਼ਿਮਰ ਦੇ ਉੱਪਰ ਹੈ ਜੀ, ਟੀਸਟਾ ਦਾ ਬ੍ਰਾਂਡ ਰਹੇਗਾ, ਠੀਕ ਹੈ। ਆਲ ਓਵਰ ਬਣਾਉਣਾ ਚਾਹੁੰਦੇ ਤੁਸੀਂ, ਵੈਸੇ ਪ੍ਰਾਈਸ ਇਹਦੇ ਉੱਪਰ ਮੈਂ ਆਲ ਓਵਰ ਦਾ ਵੀ ਸ਼ੋਅ ਕਰ ਰਹੀ ਹਾਂ ਔਰ ਮੈਚਿੰਗ ਦਾ ਵੀ, ਠੀਕ ਹੈ ਜੀ।
ਜਿਹੜਾ ਜਿਹੜਾ ਇਹਨਾਂ ਦੇ ਵਿੱਚੋਂ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਪਲੀਜ਼ ਬਿਨਾਂ ਸਕਰੀਨਸ਼ਾਟ ਤੋਂ ਜਿਹੜਾ ਤੁਸੀਂ ਇਹ ਨਾ ਕਹੋ ਕਿ ਸਾਡਾ ਇਹ ਵਾਲਾ ਸੂਟ ਹੋਲਡ ਕਰ ਦਿਓ, ਹਨਾ, ਕਿਉਂਕਿ ਸਾਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕਿਹੜੇ ਕਿਹੜੇ ਸੂਟਾਂ ਦੀ ਵੀਡੀਓ ਪਾਈ ਹੋਈ ਹੈ, ਹਨਾ, ਔਰ ਕਿਹੜੇ ਕਿਹੜੇ ਪ੍ਰਿੰਟ ਨੇ ਉਸ ਫੋਟੋ ਵੀਡੀਓ ਦੇ ਵਿੱਚ। ਚਲੋ ਜੀ, ਅਗਲਾ ਸੂਟ ਰਹੇਗਾ ਕਾਟਨ ਦਾ, ਬਹੁਤ ਹੀ ਪਿਆਰਾ ਜਿਹਾ ਕਾਟਨ ਹੈ ਜੀ ਇਹ। ਤੁਸੀਂ ਇਹਨੂੰ ਗਰਮੀਆਂ ਦੇ ਵਿੱਚ ਆਰਾਮ ਨਾਲ ਜਿਹੜਾ ਵੇਅਰ ਕਰ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਦੀ ਸ਼ਰਟ ਰਹੇਗੀ ਜੀ, ਇਸ ਤਰ੍ਹਾਂ, ਠੀਕ ਹੈ ਜੀ। ਔਰ ਜਿਹੜੀ ਸਾਈਡ ਤੇ ਕੰਨੀ ਦਿੱਤੀ ਹੋਈ, ਤੁਸੀਂ ਬਾਹਾਂ ਤੇ ਲਗਵਾ ਸਕਦੇ ਹੋ, ਠੀਕ ਹੈ ਜੀ, ਸਲਵਾਰ ਦੀ ਮੂਹਰੀ ਤੇ ਲਗਵਾ ਸਕਦੇ ਹੋ, ਨੈਕ ਡਿਜ਼ਾਈਨ ਕਰਵਾ ਸਕਦੇ ਹੋ ਇਹਦੇ ਨਾਲ, ਠੀਕ ਹੈ। ਔਰ ਇਹਦੇ ਨਾਲ ਸਲਵਾਰ ਰਹੇਗੀ ਜੀ ਇਸ ਤਰ੍ਹਾਂ ਦੀ। ਟਰਾਊਜ਼ਰ ਬਣਾ ਸਕਦੇ ਹੋ, ਸਲਵਾਰ ਬਣਾ ਸਕਦੇ ਹੋ, ਸਟ੍ਰੇਟ ਸਲਵਾਰ ਬਣਾਓ, ਜੋ ਤੁਸੀਂ ਲਾਈਕ ਕਰਦੇ ਤੁਸੀਂ ਬਣਾ ਸਕਦੇ ਹੋ। ਔਰ ਇਸ ਦੇ ਨਾਲ ਦੁਪੱਟਾ ਰਹੇਗਾ ਜੀ ਪਿਓਰ ਕਾਟਨ ਦਾ, ਬਿਲਕੁਲ ਮਲਮਲ ਕਾਟਨ ਦਾ ਦੁਪੱਟਾ ਹੈ ਔਰ ਖੁੱਲਾ ਡੁੱਲਾ ਜੀ। ਗੁਰਦੁਆਰਾ ਸਾਹਿਬ ਪਾਉਣ ਲਈ ਤਾਂ ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਕਿਉਂਕਿ ਦੁਪੱਟਾ ਬਿਲਕੁਲ ਵੀ ਇਹਦਾ ਇੱਧਰ ਉੱਧਰ ਨਹੀਂ ਹੁੰਦਾ ਹੈਗਾ। ਬਹੁਤ ਹੀ ਪਿਆਰੀ ਜਿਹੀ ਪ੍ਰਿੰਟਿੰਗ ਹੈ ਜੀ ਇਸ ਤਰ੍ਹਾਂ। ਅੱਜ ਵਾਲੇ ਸੂਟ ਸਾਰੇ ਹੀ ਆਫਰ ਤੇ ਨੇ ਜੀ। ਜਿਹੜੇ ਜਿਹੜੇ ਪਸੰਦ ਨੇ ਤੁਸੀਂ ਬਾਏ ਕਰ ਸਕਦੇ ਹੋ ਜਲਦੀ ਜਲਦੀ, ਕਿਉਂਕਿ ਜਿਹੜੇ ਇੱਕ ਵਾਰ ਸੂਟ ਆ ਗਏ ਉਹ ਦੁਬਾਰਾ ਨਹੀਂ ਮਿਲਦੇ ਹੈਗੇ ਜੀ। ਕੋਈ ਵੀ ਰਿਪੀਟ ਬੜੀ ਮੁਸ਼ਕਲ ਨਾਲ ਕਰਦੇ ਆ ਆਪਾਂ, ਠੀਕ ਹੈ, ਕਿਉਂਕਿ ਟੀਸਟਾ ਜਿਹੜਾ ਹੋ ਗਿਆ ਉਹ ਦੁਬਾਰਾ ਪ੍ਰਿੰਟ ਬੜੇ ਮੁਸ਼ਕਲ ਨਾਲ ਬਣਾਉਂਦਾ, ਠੀਕ ਹੈ, ਕਿਉਂਕਿ ਟੀਸਟਾ ਇੱਕ ਇਦਾਂ ਦਾ ਬ੍ਰਾਂਡ ਹੈ, ਹਰ ਵਾਰ ਕੁਝ ਨਵਾਂ ਲੈ ਕੇ ਆਉਂਦਾ ਹੈ, ਠੀਕ ਹੈ ਜੀ। ਚਲੋ ਜੀ, ਜਿਹੜਾ ਜਿਹੜਾ ਪਸੰਦ ਹੈ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ। WhatsApp number ਆਪਣਾ ਸਕਰੀਨ ਤੇ ਸ਼ੋ ਹੋ ਰਿਹਾ, ਠੀਕ ਹੈ। ਤੇ ਆਪਣਾ ਉਸ ਤੋਂ ਬਾਅਦ ਕਈ ਵਾਰ ਇਦਾਂ ਹੁੰਦਾ ਕਿ ਨਵੀਆਂ ਭੈਣਾਂ ਜੁੜਦੀਆਂ ਨੇ ਤੇ ਉਹ ਵਿਚਾਰੀਆਂ ਦੇ ਮੈਸੇਜ ਹੁੰਦੇ ਨੇ ਕਿ ਅਸੀਂ ਕਿੱਦਾਂ ਆਰਡਰ ਕਰ ਸਕਦੇ ਹਾਂ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜਣਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਤੁਹਾਨੂੰ ਆਪਣਾ ਅਕਾਊਂਟ ਨੰਬਰ ਜਾਂ QR code ਤੁਹਾਨੂੰ ਸੈਂਡ ਕਰਾਂਗੇ। ਤੁਸੀਂ ਪੇਮੈਂਟ ਭੇਜ ਕੇ, ਬਿਲਕੁਲ ਟੈਨਸ਼ਨ ਨਹੀਂ ਲੈਣੀ ਕਿ ਪੇਮੈਂਟ ਚਲੀ ਗਈ, ਸ਼ਾਇਦ ਸਾਡਾ ਕੋਈ ਰਿਪਲਾਈ ਨਹੀਂ ਆਇਆ। ਟੈਨਸ਼ਨ ਫ੍ਰੀ ਹੋਣਾ ਤੁਸੀਂ, ਠੀਕ ਹੈ ਜੀ। ਤੇ ਪੇਮੈਂਟ ਤੁਹਾਡੀ ਸਾਡੇ ਕੋਲ ਬਿਲਕੁਲ ਸੇਫ ਹੈ, ਠੀਕ ਹੈ ਜੀ। ਔਰ ਸਾਡਾ ਜਦੋਂ ਵੀ ਟਾਈਮ ਲੱਗਦਾ ਆਪਾਂ ਤੁਹਾਨੂੰ ਰਿਪਲਾਈ ਕਰਦੇ ਹਾਂ, ਠੀਕ ਹੈ। ਔਰ ਪੇਮੈਂਟ ਭੇਜਣ ਤੋਂ ਬਾਅਦ ਸਕਰੀਨਸ਼ਾਟ ਤੁਸੀਂ ਜ਼ਰੂਰ ਨਾਲ ਭੇਜਣਾ। ਸਕਰੀਨਸ਼ਾਟ ਭੇਜਣ ਤੋਂ ਬਾਅਦ ਨਾਲ ਹੀ ਤੁਸੀਂ ਆਪਣਾ ਪ੍ਰੋਪਰ ਐਡਰੈਸ ਸਾਨੂੰ ਮੈਂਸ਼ਨ ਕਰਨਾ, ਠੀਕ ਹੈ ਜੀ। ਤੁਹਾਡੇ ਪ੍ਰੋਪਰ ਐਡਰੈਸ ਤੇ ਜਿਸ ਦਿਨ ਆਪਾਂ ਤੁਹਾਨੂੰ ਕੋਰੀਅਰ ਕਰਦੇ ਹਾਂ, ਅਰਾਊਂਡ ਜਿੱਦਣ ਪੇਮੈਂਟ ਆਉਂਦੀ ਉਸ ਤੋਂ ਨੈਕਸਟ ਡੇ ਤੁਹਾਡਾ ਕੋਰੀਅਰ ਹੋ ਜਾਂਦਾ। ਕਈ ਵਾਰ ਤੁਹਾਡੀ ਕੋਰੀਅਰ ਜਾਣ ਤੋਂ ਪਹਿਲਾਂ ਹੀ ਪੇਮੈਂਟ ਆ ਜਾਂਦੀ ਤਾਂ ਉਸੇ ਦਿਨ ਹੀ ਤੁਹਾਡਾ ਜਿਹੜਾ ਕੋਰੀਅਰ ਹੋ ਜਾਂਦਾ, ਠੀਕ ਹੈ ਜੀ। ਔਰ ਕੋਰੀਅਰ ਜਦੋਂ ਵੀ ਜਾਂਦਾ ਤੁਹਾਨੂੰ ਨਾਲ ਦੀ ਨਾਲ ਆਪਾਂ ਬਕਾਇਦਾ ਤੁਹਾਨੂੰ ਟਰੈਕਿੰਗ ਨੰਬਰ ਸੈਂਡ ਕਰ ਦਿੰਦੇ ਹਾਂ। ਟਰੈਕਿੰਗ ਕਰਕੇ ਤੁਸੀਂ ਚੈੱਕ ਕਰ ਸਕਦੇ ਹੋ ਤੁਹਾਡਾ ਕੋਰੀਅਰ ਜਿਹੜਾ ਕਿੱਥੋਂ ਤੱਕ ਪਹੁੰਚ ਗਿਆ, ਠੀਕ ਹੈ ਜੀ। ਹਜੇ ਵੀ ਜੇ ਕੋਈ ਕਨਫਿਊਜ਼ਨ ਹੈ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਔਰ ਸਾਡੇ ਨਾਲ ਗੱਲਬਾਤ ਕਰਕੇ ਤੁਸੀਂ ਆਪਣੀ ਜਿਹੜੀ ਕਨਫਿਊਜ਼ਨ ਹੈ ਉਹ ਦੂਰ ਕਰ ਸਕਦੇ ਹੋ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।